ਬੀਤੇ ਦਿਨੀ ਨੰਗਲ ਦੇ ਰਾਜਨਗਰ ਮਹੱਲੇ ਦੇ ਵਿੱਚ ਇੱਕ ਮਹਿਲਾ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ, ਜਿਸ ਨੂੰ ਪੁਲਿਸ ਨੇ 24 ਘੰਟੇ 'ਚ ਇਸ ਗੁੱਥੀ ਨੂੰ ਸੁਲਝਾਉਂਦਿਆਂ ਹੋਇਆਂ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ। ਇਸ ਸਬੰਧ ਵਿੱਚ ਅੱਜ ਪ੍ਰੈਸ ਕਾਨਫਰੰਸ ਕਰਦੇ ਹੋਏ ਡੀਐਸਪੀ ਕੁਲਬੀਰ ਸਿੰਘ ਠੱਕਰ ਸੰਧੂ ਨੇ ਦੱਸਿਆ ਕਿ ਇਸ ਮਹਿਲਾ ਦੇ ਫੜੇ ਗਏ ਨੌਜਵਾਨ ਦੇ ਨਾਲ ਨਜਾਇਜ਼ ਸਬੰਧ ਸਨ ਅਤੇ ਮਹਿਲਾ ਵਿਆਹਤ ਸੀਗੀ, ਜਿਸ ਦੇ ਦੋ ਬੱਚੇ ਹਨ ਅਤੇ ਇਸ ਦਾ ਘਰ ਵਾਲਾ ਬਿਹਾਰ ਵਿਖੇ ਰਹਿੰਦਾ ਹੈ, ਜਿਨ੍ਹਾਂ ਦੀ ਕਿਸੇ ਗੱਲ ਨੂੰ ਲੈ ਕੇ ਕਹੀ ਸੁਣੀ ਹੋ ਗਈ ਅਤੇ ਮਹਿਲਾ ਦੇ ਗਲ 'ਚ ਪਾਈ ਚੁੰਨੀ ਦੇ ਨਾਲ ਹੀ ਨੌਜਵਾਨ ਨੇ ਉਸ ਦਾ ਗਲਾ ਘੁੱਟ ਦਿੱਤਾ। ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਇਹ ਕਤਲ 9 ਅਤੇ 10 ਦਰਮਿਆਨੀ ਰਾਤ ਦਾ ਜਾਪਦਾ ਹੈ ਅਤੇ ਫੜੇ ਗਏ ਦੋਸ਼ੀ ਨੂੰ ਹਿਮਾਚਲ ਦੇ ਮੰਡੀ ਤੋਂ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 4 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਹੈ।
ਸਰ, ਜਿਹੜਾ ਆਪਣਾ ਪਰਸੋਂ ਹੀ ਕੇਸ ਹੋਇਆ ਸੀਗਾ, ਡੈੱਡ ਬੋਡੀ ਮਿਲੀ ਸੀਗੀ ਇੱਕ ਸੀਆ ਰਾਣੀ ਔਰਤ ਦੀ ਰਾਜਨਗਰ ਏਰੀਏ ਦੇ ਵਿੱਚੋਂ। ਉਹ ਪਰਸੋਂ ਦੇ ਹੀ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਤੇ ਐਸਪੀਡੀ ਸਾਹਿਬ ਮੈਮ ਰੁਪਿੰਦਰ ਸਰਾਂ ਜੀ ਦੀਆਂ ਹਦਾਇਤਾਂ ਤੇ ਐਸਐਚਓ ਸਾਹਿਬ ਸਾਰੇ ਨੰਗਲ ਦੀ ਨਿਆਂ ਨੰਗਲ ਸਾਰੀ ਪੁਲਿਸ ਉਦਣ ਦੀ ਲੱਗੀ ਹੈ ਤੇ ਉਹ ਇਹਦੇ ਵਿੱਚ ਆਪਾਂ ਉਹਨਾਂ ਦੇ ਬ੍ਰਦਰ ਦੇ ਆਪਣਾ ਸੰਤੋਸ਼ ਕੁਮਾਰ ਸੁੰਦਰ ਉਹਨਾਂ ਦੇ ਬ੍ਰਦਰ ਦੇ ਬਿਆਨ ਤੇ FIR ਦਰਜ ਕਰਤੀ ਸੀ। ਔਰਤ ਦੇ ਦੋ ਬੱਚੇ ਨੇ, ਆਪਣਾ ਪਤੀ ਉਹਨਾਂ ਦਾ ਪੂਰਨ ਸਿੰਘ ਆ, ਉਹ ਬਿਹਾਰ 'ਚ ਆ, ਵਾਖੀ ਰਹਿੰਦੇ ਨੇ। ਤੇ ਇੱਥੇ ਉਹ ਜਿਹੜਾ ਵਿਅਕਤੀ ਆ, ਉਹ ਗੱਲ ਇਹ ਸਾਹਮਣੇ ਆਈ ਆ, ਉਹਨੂੰ ਆਪਾਂ ਰਾਤ ਅਰੈਸਟ ਕਰ ਲਿਆ। ਉਹ ਦੋਨੋਂ ਫੋਨ ਬੰਦ ਕਰਕੇ ਹਿਮਾਚਲ ਦੇ ਏਰੀਏ 'ਚ ਮੰਡੀ ਸਾਈਡ ਭੱਜ ਗਿਆ ਸੀ ਤੇ ਉਹਦੀਆਂ ਲੋਕੇਸ਼ਨਾਂ ਲਾ ਕੇ ਆਪਾਂ ਟੈਕਨੀਕਲ ਸੈੱਲ ਦੀ ਪੂਰੀ ਮਦਦ ਦੇ ਨਾਲ ਉਹਨੂੰ ਰਾਤ ਕਾਬੂ ਕਰ ਲਿਆ ਸੀਗਾ। ਐਸਐਚਓ ਸਾਹਿਬ ਆਪ ਆਪਣੀ ਟੀਮ ਦੇ ਨਾਲ ਪੂਰਾ ਉਹ ਗਏ ਸੀ ਅਗਵਾਈ ਕਰਦੇ ਹੋਏ ਤੇ ਉਹਨਾਂ ਨੂੰ ਆਪਾਂ ਅਰੈਸਟ ਕਰ ਲਿਆ, ਅੱਜ ਪੇਸ਼ ਕੀਤਾ, 4 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ। ਮੁੱਢਲੀ ਪੁੱਛਗਿੱਛ 'ਚ ਇਹ ਸਾਹਮਣੇ ਆਇਆ ਵੀ ਉਹਦੀ ਔਰਤ ਦੇ ਨਾਲ ਵਾਕਫੀ ਸੀ, ਦੋਸਤੀ ਸੀ ਔਰ ਇਹਨੂੰ ਹੁਣ ਉਹ ਜਾਂ ਵਿਆਹ ਦਾ ਪ੍ਰੈਸ਼ਰ ਪਾਉਂਦੀ ਸੀ ਤੇ ਜਾਂ ਇਹਨੇ ਕਿਹਾ ਵਾ ਵੀ ਇਹਨੂੰ ਕਿਤੇ ਹੋਰ ਸ਼ੱਕ ਸੀ ਵੀ ਇਹਦੀ ਕਿਸੇ ਹੋਰ ਵਿਅਕਤੀ ਦੇ ਨਾਲ ਜਾਣ ਪਛਾਣ ਆ, ਜਿੱਥੋਂ ਇਹਨਾਂ ਦੀ ਤਕਰਾਰਬਾਜ਼ੀ ਹੋਈ ਹੈ। ਤੇ ਇਹ ਫਿਰ ਉਹਨੂੰ ਉੱਥੇ ਜਦੋਂ ਇਹਨਾਂ ਦੀ ਰਾਤ ਨੂੰ ਥੋੜ੍ਹੀ ਬਹੁਤੀ ਗੱਲਬਾਤ ਹੋਈ ਹੈ ਤੇ ਚੁੰਨੀ ਜਿਹੜੀ ਆ ਉਹਦੀ ਚੁੰਨੀ ਦੇ ਨਾਲ ਹੀ ਗਲਾ ਨੂੰ ਘੁੱਟ ਕੇ ਦਬਾ ਕੇ ਤੇ ਕੁੰਡੀ ਲਾ ਕੇ ਲੋਕ ਲਾ ਕੇ ਤੇ ਅਗਿਆਤ ਹੋ ਗਿਆ। ਇਹ ਡੇਟ ਜਿਹੜੀ ਹੈਗੀ ਹੈ ਜੀ 8 ਤੇ 9, 9 10 ਦੀ ਦਰਮਿਆਨੀ ਰਾਤ 9 ਨੂੰ ਜੀ। ਹਾਂਜੀ, ਇਹਦੀ ਵਾਕਫੀ ਇਹਦੇ ਨਾਲ ਪੁਰਾਣੀ ਸੀ, ਪਰੰਤੂ ਇਹ 9 ਰਾਤ ਨੂੰ ਕਰਕੇ ਤੇ ਉਦੋਂ ਹੀ ਚਲ ਗਿਆ। ਕੜੀਆਂ ਜੁੜੀਆਂ ਜੀ, ਆਪਾਂ ਮਕਾਨ ਮਾਲਕ ਤੋਂ ਪੁੱਛਗਿੱਛ ਕੀਤੀ ਤੇ ਜਦੋਂ ਪਤਾ ਲੱਗਾ ਵੀ ਆਹ ਵਿਅਕਤੀ ਇਹਨੂੰ ਲੈ ਕੇ ਆਇਆ, ਉਹਨਾਂ ਦੀ CDR ਖੰਗਾਲੀ, ਪਤਾ ਕੀਤਾ, ਫੋਨ ਇਹਦੇ ਬੰਦ ਸੀ, ਲੋਕੇਸ਼ਨਾਂ ਕਢਾਈਆਂ ਤੇ ਇਹਨੂੰ ਕਾਬੂ ਕਰ ਲਿਆ ਤੇ ਉਹਨੇ ਮੰਨ ਲਿਆ ਜੁਰਮ ਆਪਣਾ ਕਬੂਲ ਕਰ ਲਿਆ।
ਲੇਡੀ ਦੀ ਉਮਰ ਕਿਆ ਹੈ
ਹਾਂਜੀ,
ਜੀ।
ਹਾਂਜੀ, ਵਿਆਹੀ ਆ, ਦੋ ਬੱਚੇ ਨੇ ਉਹਨਾਂ ਦੇ।
ਇਹ ਕਿੰਨੀ ਉਮਰ
ਭੱਜ ਕੇ ਆਈ ਜੀ ਫਿਰ ਇਹ ਤਰ੍ਹਾਂ?
25 30 ਸਾਲ ਹੈ ਕਰੀਬ।
30 ਸਾਲ।
ਨਹੀਂ, ਭੱਜ ਕੇ ਨਹੀਂ ਆਈ ਜੀ, ਇੱਕ ਮਹੱਲੇ 'ਚ ਹੀ ਰਹਿੰਦੇ ਨੇ ਤੇ ਜਿਵੇਂ ਉੱਥੇ ਕਿਤੇ ਲੈ ਗਿਆ ਕੋਈ ਝਾਂਸਾ ਦੇ ਕੇ, ਉਹ ਤਾਂ ਹੁਣ ਰਹੀ ਨਹੀਂ ਦੁਨੀਆ ਤੇ। ਇਹਦੇ ਮੁਤਾਬਕ ਆ ਵੀ ਇਹਦੀ ਦੋਸਤੀ ਸੀ, ਇਹਨੂੰ ਇਤਰਾਜ਼ ਸੀ ਤੇ ਇਹਨੇ ਉਹਦਾ
ਠੀਕ ਹੈ ਜੀ।
ਇਹ ਕਿੰਨੀ ਕੁ ਉਮਰ ਦੀ ਲੜੀ?
25 30 ਸਾਲ ਦੀ। ਦੋ ਆ ਜੀ ਬੱਚੇ, ਵੱਡਾ ਲੜਕਾ ਵਾ, ਛੋਟੀ ਲੜਕੀ ਆ। ਪਤੀ ਦਾ ਨਾਮ ਪੂਰਨ ਆ, ਉਹ ਬਿਹਾਰ 'ਚ ਰਹਿੰਦਾ।
ਉਹ ਆ ਗਿਆ ਜੀ ਹੁਣ?
ਨਹੀਂ, ਅਜੇ ਨਹੀਂ ਆ, ਬੁਲਾ ਰਹੇ ਆ। ਕਾਗਜ਼ਾਂ ਅਨੁਸਾਰ ਇਹ ਅਨਮੈਰਿਡ ਆ ਜੀ, ਉੱਦਾਂ ਆਪਾਂ ਕਹਿ ਨਹੀਂ ਸਕਦੇ। ਸਬਜੀ ਸੁਬਜੀ ਦਾ ਵਿਕਰੇਤਾ ਹੈ।
ਕਾਫੀ ਲੰਬਾ ਸਮੇਂ ਤੋਂ ਰਹਿ ਰਿਹਾ ਸੀ ਨੰਗਲ?
ਹਾਂਜੀ, ਤੇ ਇਸ ਤੋਂ ਇਲਾਵਾ ਦੂਸਰਾ ਜਿਹੜਾ ਹੈਗਾ, ਹਾਂ। ਇਸ ਤੋਂ ਇਲਾਵਾ ਜੀ ਸਾਡਾ ਇੱਕ ਮੁਕੱਦਮਾ 300 ਆਪਣਾ।
ਕੈਮਰਾਮੈਨ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ, dainiksavera TV, Nangal dam.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।